ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਬਣਾਉਣ ਲਈ ਮੈਨੂੰ ਕਾਫੀ ਲੰਮਾ ਸਮਾਂ ਲੱਗਿਆ, ਕਾਫੀ ਦਿਨ ਲੱਗੇ ਨੇ ਤੇ ਇਹਦੇ ਵਿੱਚ ਬਹੁਤ ਮਹੱਤਵਪੂਰਨ ਗੱਲਾਂ ਮੈਂ ਤੁਹਾਡੇ ਨਾਲ ਕਰਾਂਗਾ। ਮੁੱਖ ਵਿਸ਼ਾ ਮੇਰਾ ਇਸ ਵੀਡੀਓ ਦਾ ਹੈਗਾ ਜੀ ਵੀ ਝੋਨੇ ਦੇ ਉੱਪਰ ਹੋ ਰਹੇ ਕੀਟਾਂ ਦਾ, ਬਿਮਾਰੀਆਂ ਦਾ ਇਲਾਜ ਕਿਉਂ ਨਹੀਂ ਹੋ ਰਿਹਾ ਹੈਗਾ, ਉਹਨਾਂ ਦੀ ਰੋਕਥਾਮ ਕਿਉਂ ਨਹੀਂ ਹੋ ਰਹੀ, ਕਿਉਂ ਆਪਣੇ ਸਾਰੇ ਪੈਸਟੀਸਾਈਡ, ਫੰਗੀਸਾਈਡ, ਜੋ ਇਨਸੈਕਟੀਸਾਈਡ ਹੈਗੇ ਆ, ਕਿਉਂ ਫੇਲ ਹੋ ਰਹੇ ਨੇ। ਆਪਣੀ ਕੁਝ ਸਾਲਾਂ ਤੋਂ ਜਿਹੜੀ ਝੋਨੇ ਦੀ ਬਿਜਾਈ ਆ ਜੀ, ਉਹ 10 ਜੂਨ ਤੋਂ ਜਿਹੜੀ ਹੈਗੀ ਆ ਸਰਕਾਰ ਨੇ ਸ਼ੁਰੂ ਕੀਤੀ ਆ। 10 ਜੂਨ ਤੋਂ ਸ਼ੁਰੂ ਕਰਕੇ ਝੋਨੇ ਦੀ ਬਿਜਾਈ ਨੂੰ ਤਰਕ ਇਹ ਦਿੱਤਾ ਸੀਗਾ ਵੀ ਪਾਣੀ ਆ ਜਿਹੜਾ ਉਹ ਬਚਦਾ ਇਸ ਚੀਜ਼ ਦੇ ਨਾਲ। ਤਾਂ ਜਿਹੜੇ ਬਿਮਾਰੀਆਂ ਨੇ ਉਹ ਜਾ ਕੇ ਸਤੰਬਰ ਮਹੀਨੇ ਦੇ ਵਿੱਚ ਸਭ ਤੋਂ ਜ਼ਿਆਦਾ ਮੈਕਸੀਮਮ ਜਿਹੜੀਆਂ ਅਟੈਕ ਕਰਦੀਆਂ ਨੇ ਝੋਨੇ ਦੀ ਫਸਲ ਦੇ ਉੱਤੇ, ਕਿਉਂਕਿ ਸਤੰਬਰ ਮਹੀਨੇ ਦਾ ਜਿਹੜਾ ਟੈਂਪਰੇਚਰ ਆ ਉਹ ਇਕੁਇਵਲੈਂਟ ਹੋ ਜਾਂਦਾ ਆ ਡੇ ਐਂਡ ਨਾਈਟ ਦਾ, ਉਹ ਤਕਰੀਬਨ ਬਰਾਬਰ ਹੋ ਜਾਂਦਾ ਆ। ਤੇ ਸਾਰੇ ਮਾਹਿਰ ਜਾਣਦੇ ਆ ਜਦੋਂ ਦਿਨ ਤੇ ਰਾਤ ਦਾ ਜਿਹੜਾ ਟੈਂਪਰੇਚਰ ਆ ਬਰਾਬਰ ਹੋ ਜਾਂਦਾ ਆ, ਉਸ ਦੌਰਾਨ ਫੰਗਸ, ਇਨਸੈਕਟੀਸਾਈਡ ਜਿਹੜੇ ਹੈਗੇ, ਇਨਸੈਕਟ ਹੈਗੇ ਆ, ਉਹ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਆ ਗਰੋ ਕਰਦੇ ਆ, ਪੈਦਾ ਹੁੰਦੇ ਆ। ਸਭ ਤੋਂ ਘੱਟ ਅਸਰ ਕਰਦੀਆਂ ਨੇ ਦਵਾਈਆਂ ਉਸ ਦੌਰਾਨ, ਕਿਉਂਕਿ ਜਿਹੜਾ ਸਵੇਰ ਦਾ ਮੌਸਮ ਜਿਹੜਾ ਹੁੰਦਾ ਆ ਉਹ ਤਕਰੀਬਨ ਸਿੱਲ ਨਾਲ ਭਰਪੂਰ ਹੁੰਦਾ ਹੈ, ਤਰੇਲ ਹੁੰਦੀ ਆ, ਉਸ ਤੇ ਅਸਰ ਨਹੀਂ ਕਰਦੀਆਂ ਦਵਾਈਆਂ। ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਇਸ ਵਾਰ ਤੇਲੇ ਨੇ ਸਭ ਤੋਂ ਜ਼ਿਆਦਾ ਨੁਕਸਾਨ ਕੀਤਾ ਤੇਲੇ ਨੇ ਫਸਲ ਦਾ। ਫਸਲ ਨੂੰ ਸਪਰੇਅ ਕਰਦਾ ਜ਼ਿਮੀਂਦਾਰ, ਉਹ ਬਿਲਕੁਲ ਬੇਕਾਰ ਜਾ ਰਹੀ ਹੈ। ਹਜ਼ਾਰ ਹਜ਼ਾਰ ਰੁਪਏ ਦੀਆਂ ਕੈਸ ਵਰਗੀਆਂ ਦਵਾਈਆਂ ਜਿਹੜੀਆਂ 8-800 ਪ੍ਰਤੀ ਏਕੜ ਪੈ ਰਹੀਆਂ ਨੇ ਰੁਪਏ ਦੀਆਂ, ਉਹ ਵਰਤੀਆਂ ਨੇ, ਬਿਲਕੁਲ ਬੇਕਾਰ ਜਾ ਰਹੀਆਂ। ਤਾਂ ਇੱਕ ਛੋਟੀ ਜਿਹੀ ਅਪੀਲ ਆ ਸਰਕਾਰ ਦੇ ਅੱਗੇ ਵੀ ਜਾਂ ਆਉਣ ਵਾਲੀ ਮੌਜੂਦਾ ਜਾਂ ਕੋਈ ਵੀ ਸਰਕਾਰ ਜਿਹੜੀ ਅੱਗੇ ਹੋਏਗੀ ਵੀ ਤੁਸੀਂ ਝੋਨੇ ਦੀ ਜਿਹੜੀ ਕਾਸ਼ਤ ਆ ਉਹਨੂੰ ਸਿਰਫ 1 ਜੂਨ ਤੋਂ ਸ਼ੁਰੂ ਕਰ ਦਿਓ। 1 ਜੂਨ ਤੋਂ ਸ਼ੁਰੂ ਕਰਨ ਦੇ ਨਾਲ ਕੀ ਹੋਏਗਾ ਵੀ ਜਿਹੜੀ ਤੁਹਾਡੀ ਫਸਲ ਆ ਸਤੰਬਰ ਮਹੀਨੇ ਦੇ ਸ਼ੁਰੂਆਤ ਦੇ ਮੌਸਮ ਦੇ ਵਿੱਚ ਜਿਹੜੀ ਪੱਕ ਜਾਵੇ। ਹੁਣ ਤੁਸੀਂ 10 ਜੂਨ ਤੋਂ ਸ਼ੁਰੂ ਕਰਦੇ ਹੋ, ਫਸਲ ਆਪਦੇ ਦਿਨਾਂ ਤੋਂ ਵੱਧ ਜ਼ਿਆਦਾ ਦਿਨ ਲੈ ਕੇ ਪੱਕਦੀ ਹੈ, ਕਿਉਂਕਿ ਜਦੋਂ ਸਤੰਬਰ ਮਹੀਨਾ ਆਉਂਦਾ ਹੈ ਤਾਂ ਉਹ ਫਸਲ ਦੇ ਅਨੁਕੂਲ ਟੈਂਪਰੇਚਰ ਨਹੀਂ ਰਹਿੰਦਾ, ਉਹ ਹਵਾ ਪੌਣ ਪਾਣੀ ਜਿਹੜੀਆਂ ਹੈਗੀਆਂ ਨਹੀਂ ਮਿਲਦੀਆਂ, ਜਿਹੜੀਆਂ ਕਿ ਫਸਲ ਜਲਦੀ ਪਕਾਉਂਦੀਆਂ ਨੇ ਜਾਂ ਸਹੀ ਤਰੀਕੇ ਨਾਲ ਪਕਾਉਂਦੀਆਂ ਨੇ। ਸਤੰਬਰ ਦੇ ਮਹੀਨੇ ਵਿੱਚ ਹਵਾਵਾਂ ਦਾ ਰੁਖ ਬਦਲ ਜਾਂਦਾ ਆ, ਮੌਸਮ ਬਦਲ ਜਾਂਦਾ ਆ, ਦਾਣਾ ਛੇਤੀ ਨਹੀਂ ਬਣਦਾ ਗਾ, ਮੋਇਸਚਰ ਆ ਰਿਹਾ ਵਾ, ਕਿਸਾਨਾਂ ਦਾ ਨੁਕਸਾਨ ਹੋ ਰਿਹਾ। ਜੇ ਉਹ ਜਲਦੀ ਵਢਾ ਕੇ ਲੈ ਕੇ ਜਾ ਰਹੇ ਆ ਤਾਂ ਮੋਇਸਚਰ ਕਰਕੇ ਮੰਡੀਆਂ 'ਚ ਝੋਨਾ ਰੁਲਦਾ ਪਿਆ, ਕੋਈ ਚੱਕਣ ਨੂੰ ਤਿਆਰ ਨਹੀਂ ਹੈਗਾ। ਜੇ ਉਹ ਲੇਟ ਵਧਾਉਂਦੇ ਆ ਤਾਂ ਤੇਲਾ ਉਹਦਾ ਨੁਕਸਾਨ ਕਰਦਾ ਰਿਹਾ, ਮਤਲਬ ਕਿ ਦੋਹਰੀ ਮਾਰ ਝੱਲ ਰਿਹਾ ਕਿਸਾਨ। ਪਰ ਫਾਇਦਾ ਕੌਣ ਲੈ ਰਿਹਾ? ਖਰੀਦ ਏਜੰਸੀਆਂ ਲੈ ਰਹੀਆਂ ਨੇ, ਜਿਹੜੀਆਂ ਮੈਨੂਫੈਕਚਰਰ ਨੇ ਕਿਸੇ ਵੀ ਜਿਹੜਾ ਕੀਟਨਾਸ਼ਕ ਦਾ, ਨਦੀਨਨਾਸ਼ਕ ਦਾ ਜਾਂ ਫੰਗੀਸਾਈਡ ਦਾ, ਉਹ ਲੈ ਰਿਹਾ।
ਜਦੋਂ ਤੋਂ ਇਹ ਚੀਜ਼ ਨਹੀਂ ਸੀ ਹੈਗੀ ਤੇ ਕਿਸਾਨ ਆਪਦਾ ਦੋ ਦੋ ਤਿੰਨਾਂ ਤਿੰਨਾਂ ਸਪਰੇਵਾਂ ਨਾਲ ਜਿਹੜੀ ਫਸਲ ਪਕਾਉਂਦੇ ਰਹੇ ਆ। ਜੱਟ ਜ਼ਿਮੀਂਦਾਰ ਆਪਦੀ ਦੋ ਤਿੰਨਾਂ ਸਪਰੇਵਾਂ ਨਾਲ ਫਸਲ ਪਕਾ ਦਿੰਦਾ ਸੀ, ਪਰ ਹੁਣ ਉਹ ਛੇ ਛੇ ਸਪਰੇਵਾਂ ਕਰਕੇ ਵੀ ਕੰਟਰੋਲ ਨਹੀਂ ਹੋ ਰਿਹਾ। ਪਹਿਲੀ ਗੱਲ ਤੇ ਇਹ ਨਹੀਂ ਮੈਨੂੰ ਸਮਝ ਆਉਂਦੀ ਪਈ ਵੀ ਜਦੋਂ ਆਪਾਂ ਇੱਕ ਜ਼ਹਿਰ ਦੀ ਵਰਤੋਂ ਕਰਦੇ ਹਾਂ ਕਿਸੇ ਵੀ ਚੀਜ਼ ਦੇ ਉੱਤੇ, ਤੇਲਾ ਵੱਧ ਤੋਂ ਵੱਧ ਉਹਦਾ ਸਾਈਜ਼ ਹੈਗਾ 2 ਮਿਲੀਮੀਟਰ ਦਾ। ਇੱਕ 2 ਮਿਲੀਮੀਟਰ ਦੀ ਚੀਜ਼ ਨੂੰ ਕੋਈ ਜ਼ਹਿਰ ਨਹੀਂ ਮਾਰਿਆ, how it is possible? ਮਤਲਬ ਹੀ ਨਹੀਂ ਪੈਦਾ ਹੁੰਦਾ। ਜੇ ਉਹ ਚੂਸਦਾ ਆ ਤਾਂ ਸਿਸਟੈਮਿਕ ਦਵਾਈਆਂ ਸਾਡੇ ਕੋਲੇ ਆਉਂਦੀਆਂ ਨੇ, ਜਿਹੜੀਆਂ ਕਿ ਬੂਟੇ ਦੇ ਚ ਰਚ ਕੇ ਉਹਨੂੰ ਕੌੜਾ ਕਰਦੀਆਂ ਨੇ, ਫਿਰ ਉਹ ਚੂਸਣ ਵਾਲੇ ਕੀੜੇ ਨੂੰ ਖਤਮ ਕਰਦੀਆਂ, ਪਰ ਉਹ ਵੀ ਚੀਜ਼ ਨਹੀਂ ਅਸਰ ਕਰ ਰਹੀ। ਸਾਰੇ ਪ੍ਰੋਡਕਟ ਫੇਲ ਹੋ ਰਹੇ ਨੇ, ਕੋਈ ਕਿਸੇ ਦਾ ਧਿਆਨ ਹੀ ਹੈ ਨਹੀਂ ਇਸ ਚੀਜ਼ ਵਾਲੇ ਪਾਸੇ। ਸਿਰਫ 10 ਦਿਨ ਦਾ ਵਕਫਾ ਪਾਉਣ ਦੇ ਨਾਲ ਕਿਸਾਨਾਂ ਦਾ ਲੱਖਾਂ ਕਰੋੜਾਂ, ਜੱਟਾਂ ਜ਼ਿਮੀਂਦਾਰਾਂ ਦਾ ਲੱਖਾਂ ਕਰੋੜਾਂ ਰੁਪਈਆਂ ਦਾ ਨੁਕਸਾਨ ਹੋ ਰਿਹਾ। ਤੁਸੀਂ ਤਰਕ ਦਿੱਤਾ ਜੀ ਵੀ ਪਾਣੀ ਨਹੀਂ ਥੱਲੇ ਜਾਂਦਾ 1 ਜੂਨ ਤੋਂ, ਜੇ 10 ਜੂਨ ਤੋਂ ਪਹਿਲਾਂ ਆਪਾਂ ਬੀਜਦੇ ਹਾਂ ਫਸਲ ਨੂੰ। 10 ਦਿਨਾਂ ਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। 10 ਦਿਨਾਂ ਦਾ ਜੇ ਅਗਰ ਤੁਸੀਂ ਉਹਨੂੰ ਪਹਿਲਾਂ ਬੀਜ ਦੋਗੇ ਤੇ ਜਿਹੜਾ ਤੁਹਾਡਾ ਕਣਕ ਵੀ ਆ ਸਹੀ ਸਮੇਂ ਤੇ ਬੀਜੀ ਜਾਊਗੀ। ਉਸ ਤੋਂ ਵੱਡਾ ਤੁਹਾਡਾ ਨੁਕਸਾਨ ਕੀ ਹੋ ਰਿਹਾ? ਜਿੰਨੀ ਫਸਲ ਲੇਟ ਪੱਕ ਰਹੀ ਹੈ ਝੋਨੇ ਦੀ, ਉਹ ਪਰਾਲੀ ਨਹੀਂ ਸੁੱਕਦੀ ਪਈਗੀ, ਕਿਸਾਨਾਂ ਨੂੰ ਮਜਬੂਰੀ ਨਾਲ ਉਹਨੂੰ ਅੱਗ ਲਾਉਣੀ ਪੈਂਦੀ ਹੈ। ਤੇ ਇਹ ਤਾਂ ਸਾਰੇ ਮਾਹਿਰ ਜਾਣਦੇ ਆ ਵੀ ਜਦੋਂ ਕੋਈ ਆਪਾਂ ਗਿੱਲੀ ਚੀਜ਼ ਨੂੰ ਸਾੜਦੇ ਆ ਤਾਂ ਉਹਦੇ ਵਿੱਚ ਕਾਰਬਨ ਮੋਨੋਆਕਸਾਈਡ ਦਾ ਲੈਵਲ ਸਭ ਤੋਂ ਵੱਧ ਪੈਦਾ ਹੁੰਦਾ। ਜੇ ਇਹੀ ਪਰਾਲੀ ਸਹੀ ਪੈਮਾਨੇ ਤੇ ਸੁੱਕ ਜਾਵੇ ਤਾਂ ਪ੍ਰਦੂਸ਼ਣ ਵੀ ਘੱਟ ਹੋਵੇ। ਚਲੋ ਪਰਾਲੀ ਨਹੀਂ ਸਾੜਨੀ ਚਾਹੀਦੀ, ਪਰ ਉਹਦੇ ਲਈ ਸਰਕਾਰਾਂ ਕੀ ਕਰਦੀਆਂ ਪਈਆਂ ਜੀ? ਤੁਸੀਂ ਆਹ ਕਰੋ ਜੀ, ਤੁਸੀਂ ਉਹ ਚੀਜ਼ ਯੂਜ਼ ਕਰੋ, ਪਲੋ ਯੂਜ਼ ਕਰੋ, ਹੈਪੀ ਸੀਡਰ ਯੂਜ਼ ਕਰੋ। ਇੱਕ ਜਿਹੜਾ ਜੱਟ ਜ਼ਿਮੀਂਦਾਰ ਜਿਹਦੇ ਕੋਲੇ 5 ਕਿੱਲੇ ਜ਼ਮੀਨ ਆ, ਉਹ ਹੈਪੀ ਸੀਡਰ ਕਦੋਂ ਲੈ ਆਵੇਗਾ? ਅਗਰ ਉਹ ਸੁਸਾਇਟੀ ਚੋਂ ਵੀ ਲੈਣਾ ਚਾਹੁੰਦਾ ਹੈ ਤਾਂ ਉਹਦੀ 10 ਦਿਨ, 15 15 ਦਿਨ ਤਾਂ ਵਾਰੀ ਨਹੀਂ ਆਏਗੀ। ਤੁਹਾਡੇ ਕੋਲੇ ਅਵੇਲੇਬਿਲਟੀ ਆ, ਬਿਲਕੁਲ ਲੈਸ ਨੰਬਰ ਆਫ ਰਿਸੋਰਸਿਸ ਹੈ ਤੁਹਾਡੇ ਕੋਲੇ। ਤੁਸੀਂ ਕਿਸਾਨਾਂ ਨੂੰ ਅੱਗੇ ਗਾਈਡ ਕਰ ਰਹੇ ਹੋ ਜੀ ਆਹ ਨਾ ਕਰੋ, ਆਹ ਨਾ ਕਰੋ, ਮੌਸਮ ਖਰਾਬ ਹੁੰਦਾ ਪਿਆ। ਤੁਹਾਡੀਆਂ ਲੱਖਾਂ ਕਰੋੜਾਂ ਫੈਕਟਰੀਆਂ ਚੱਲਦੀਆਂ ਨੇ, ਗੱਡੀਆਂ ਚੱਲਦੀਆਂ, ਉਹਨਾਂ ਦਾ ਤਾਂ ਕਿਸੇ ਨੇ ਕਦੀ ਕੋਈ ਇਸ਼ੂ ਨਹੀਂ ਉਠਾਇਆ। ਉਹਨੂੰ ਇੱਕ ਸਰਟੀਫਿਕੇਟ ਦੇ ਦਿੰਦੇ ਹੋ ਜੀ, this is the certificate of pollution certificate। ਪਰ ਉਸ ਤੋਂ ਬਾਅਦ ਕੀ ਪੈਦਾ ਹੁੰਦਾ? ਚਿਮਨੀਆਂ ਰਾਹੀਂ ਵੱਧ ਧੂੰਆਂ ਨਿਕਲਣ ਡਿਆ ਵਾ, ਉਹਨਾਂ ਤੇ ਤਾਂ ਕਦੀ ਕੋਈ ਪਰਚਾ ਨਹੀਂ ਹੋਇਆ ਕਿਉਂਕਿ ਉਹਨਾਂ ਕੋਲ ਸਰਟੀਫਿਕੇਟ ਹੈਗਾ। ਚਾਹੇ ਸਰਟੀਫਿਕੇਟ ਝੂਠਾ ਬਣਾ ਲਓ, ਸੱਚਾ ਬਣਾ ਲਓ, ਕੋਈ ਇਸ਼ੂ ਨਹੀਂ ਉਹਦਾ। ਪਰ ਕਿਸਾਨਾਂ ਨੂੰ ਤੁਸੀਂ ਲਤਾੜਦੇ ਪਏ, ਜੱਟ ਨੂੰ ਤੁਸੀਂ ਲਤਾੜਦੇ ਪਏ ਹੋ। ਪਹਿਲਾਂ ਛੇ ਛੇ ਸਪਰੇਵਾਂ ਕਰਦਾ ਹੈ, ਉਹ ਬੇਕਾਰ ਜਾ ਰਹੀਆਂ ਨੇ। ਬਿਲਕੁਲ ਸਰਕਾਰ ਦੇ ਵਿੱਚ ਕੋਈ ਆਈਡੀਓਲੋਜੀ ਬੰਦਾ ਨਹੀਂ ਹੈਗਾ ਜਿਹੜਾ ਇਸ ਚੀਜ਼ ਨੂੰ ਸਮਝ ਸਕੇ। ਸਿਰਫ 10 ਦਿਨ ਦੇ ਇਸ ਵਕਫੇ ਨੇ ਕਿਸਾਨੀ ਨੂੰ, ਜੱਟ ਜ਼ਿਮੀਂਦਾਰੇ ਨੂੰ ਰੋਲ ਕੇ ਰੱਖ ਦਿੱਤਾ ਹੋਇਆ। ਬਿਲਕੁਲ ਸਮਝਣ ਵਾਲੀ ਚੀਜ਼ ਆ ਇਹ, ਜੇ ਤੁਸੀਂ ਸਮਝ ਸਕੋ ਤਾਂ। Thank you.